ਦੋਸਤੋ, ਕੋਈ ਗੱਲ ਕਰਨ ਤੋਂ ਪਹਿਲਾਂ ਪਹਿਲਾਂ ਆਹ ਵੀਡੀਓ ਵੇਖੋ, ਉਹ ਤੋਂ ਬਾਅਦ ਫੇਰ ਗੱਲ ਕਰਦੇ ਹਾਂ, ਠੀਕ ਆ?
As this little girl was about to leave her mother's grave, she began waving and saying goodbye.
Bye. Bye bye.
Her aunt was confused by the situation, considering they were the only two people at the cemetery. She steps up onto her mom's grave before leaning her head up for a kiss. She points and says goodbye one last time before going on as if nothing strange just happened.
ਹਾਂਜੀ ਪੰਜਾਬੀਓ, ਤੁਸੀਂ ਆਹ ਵੀਡੀਓ ਦੇਖ ਲਈ ਆ ਨਾ ਸਾਰਿਆਂ ਨੇ, ਤੇ ਇਹ ਵੀਡੀਓ ਦਿਖਾਉਣ ਦਾ ਮੈਨੂੰ ਕਿਸੇ ਨੂੰ ਕੋਈ ਵਹਿਮਾਂ ਭਰਮਾਂ 'ਚ ਪਾਉਣ ਦਾ ਮਤਲਬ ਨਹੀਂ ਦੋਸਤੋ। ਇਹ ਜਸਟ ਇੱਕ ਵੀਡੀਓ ਦਿਖਾਉਣ ਦਾ ਮਤਲਬ ਇਹ ਆ ਬਈ ਜਿਹੜੀਆਂ ਚੀਜ਼ਾਂ ਆਪਾਂ ਨਹੀਂ ਦੇਖੀਆਂ ਹੁੰਦੀਆਂ, ਆਪਾਂ ਉਹ ਕਹਿ ਦਿੰਦੇ ਹਾਂ ਵੀ ਐਗਜ਼ਿਸਟ ਹੀ ਨਹੀਂ ਕਰਦੀਆਂ। ਮਤਲਬ ਕਿ ਆਪਾਂ ਕਹਿ ਦਿੰਦੇ ਵੀ ਨਾ ਨਾ, ਜੇ ਮੰਨ ਲਓ ਆਪਾਂ ਰੱਬ ਨਹੀਂ ਦੇਖਿਆ, ਕਈ ਕਹਿੰਦੇ ਰੱਬ ਹੈ ਹੀ ਨਹੀਂ। ਜੇ ਮੰਨ ਲਓ ਭੂਤ ਪ੍ਰੇਤ ਨਹੀਂ ਦੇਖਿਆ ਜਾਂ ਰੂਹਾਂ ਨਹੀਂ ਦੇਖਿਆ, ਆਪਾਂ ਕਹਿੰਦੇ ਹੈ ਹੀ ਨਹੀਂ ਇਹ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਜਿਹੜੀਆਂ ਚੀਜ਼ਾਂ ਆਪਾਂ ਦੇਖੀਆਂ ਨਹੀਂ, ਉਹ ਐਗਜ਼ਿਸਟ ਨਹੀਂ ਕਰਦੀਆਂ, ਉਹ ਹੁੰਦੀਆਂ ਨਹੀਂ। ਆ ਆ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਨਾ, ਇੱਕ ਕੁੜੀ ਛੋਟੀ ਜੀ, ਮੈਂ ਵੀਡੀਓ ਜਿਹੜੀ ਪਹਿਲਾਂ ਦਿਖਾਈ ਆ, ਇਹ 'ਚ ਇੱਕ ਕੁੜੀ ਆਪਣੀ ਮਾਂ ਦੀ ਕਬਰ ਤੇ ਗਈ, ਆਪਣੇ ਉਹ ਹੁੰਦੀ ਆ ਕ੍ਰਿਸਚਨ ਦੀ ਕੀ ਹੁੰਦੀ ਆ ਕਬਰ ਹੁੰਦੀ ਆ ਉਹ, ਉੱਥੇ ਗਈ ਆਪਣੇ, ਉੱਥੇ ਜਾ ਕੇ ਉਹਨੂੰ ਆਪਦੀ ਮਾਂ ਦਿਖੀ, ਠੀਕ ਆ ਨਾ? ਤੇ ਉਹਨੂੰ ਇਦਾਂ ਲੱਗਦਾ ਜਿਵੇਂ ਇਸ਼ਾਰਾ ਮਾਰਿਆ ਹੁੰਦਾ ਸੀ ਮਾਂ ਨੇ ਵੀ ਆ ਜਾ। ਉਹ ਉਹ ਆਪਦੀ ਮਾਂ ਦੀ ਕਬਰ ਦੇ ਉੱਪਰ ਗਈ, ਉੱਤੇ ਜਾ ਕੇ ਉਹਨੂੰ ਐਂ ਬਾਏ ਬਾਏ ਕਰਦੀ ਹੈ ਨਾਲੇ ਜਾਂਦੀ ਨੂੰ, ਨਾਲੇ ਐਂ ਦੇਖਿਆ ਜੀ ਤੁਸੀਂ ਵੀਡੀਓ, ਐਂ ਜੱਫੀ ਪਾ ਕੇ ਇੱਕ ਇੱਕ ਕਿਸ ਕਰਦੀ ਆ, ਪਿਆਰ ਕਰਦੀ ਜਿਵੇਂ ਮਾਤਾ ਆਪਦੇ ਬੱਚਿਆਂ ਨੂੰ ਕਰਦੀ ਹੁੰਦੀ ਆ। ਤੇ ਹੁਣ ਬੱਚੇ ਨੂੰ ਤਾਂ ਕੋਈ ਸਿਖਾ ਨਹੀਂ ਸਕਦਾ। ਆਹ ਵੀਡੀਓ ਦੇ ਵਿੱਚ ਤੁਸੀਂ ਜੱਗਰ ਵੇਖ ਲਿਆ ਨਾ, ਠੀਕ ਆ ਕਿ ਨਹੀਂ? ਤੇ ਇੱਥੋਂ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਇੱਕ ਇਹ ਇੱਕ ਬਹੁਤ ਹੀ ਸਿਆਣੇ ਬੰਦੇ ਨੇ ਇਹ ਗੱਲ ਕਹੀ ਸੀ, ਕਹਿੰਦਾ what you know is a drop, what you don't know is an ocean. ਕਹਿਣ ਦਾ ਮਤਲਬ ਵੀ ਜੋ ਕੁਝ ਤੁਹਾਨੂੰ ਪਤਾ ਉਹ ਤਾਂ ਇੱਕ ਬੂੰਦ ਦੇ ਬਰਾਬਰ ਆ, ਪਾਣੀ ਦੀ ਬੂੰਦ ਦੇ ਬਰਾਬਰ। ਜੋ ਕੁਝ ਤੁਹਾਨੂੰ ਨਹੀਂ ਪਤਾ ਉਹ ਇੱਕ ਮਹਾਸਾਗਰ ਆ। ਮੇਰਾ ਕਹਿਣ ਦਾ ਮਤਲਬ ਵੀ ਆਪਾਂ ਇੱਥੇ ਕਹਿੰਦੇ ਆ ਨਾ ਵੀ ਇੱਕ ਪ੍ਰਿਥਵੀ ਆ, ਪ੍ਰਿਥਵੀ ਤੋਂ ਬਿਨਾਂ ਹੋਰ ਕਿਤੇ ਦੁਨੀਆ ਨਹੀਂ। ਬਾਬਾ ਨਾਨਕ ਜੀ ਕਹਿ ਗਏ ਵੀ ਲੱਖ ਅਗਾਸਾ ਲੱਖ ਪਤਾਲ, ਤੇ ਅੱਜ ਕੱਲ੍ਹ ਹੁਣ ਪਤਾ ਹੀ ਲੱਗਦਾ। ਪਹਿਲਾਂ ਤਾਂ ਇਹਨਾਂ ਨੂੰ ਕਹਿੰਦੇ ਵੀ ਇੱਕ ਸੋਲਰ ਸਿਸਟਮ ਆ ਨਾ ਆਪਣਾ, ਤੇ ਹੁਣ ਪਤਾ ਲੱਗਿਆ ਵੀ ਇੱਕ ਸੋਲਰ ਸਿਸਟਮ ਨਹੀਂ, ਆਪਣੀ ਇੱਕ ਗਲੈਕਸੀ ਆ, ਉਹਦੇ ਵਿੱਚ ਪਤਾ ਨਹੀਂ ਇੰਨੇ ਕਿੰਨੇ ਸੋਲਰ ਸਿਸਟਮ ਨੇ, ਇੱਕ ਸੂਰਜ ਆ, ਉਹਦੇ ਆਲੇ ਦੁਆਲੇ ਗ੍ਰਹਿ ਨੇ, ਉਹਨਾਂ ਦੇ ਚੰਦ ਨੇ, ਤੇ ਉਦੋਂ ਬਾਅਦ 'ਚ ਕਿੰਨੀਆਂ ਗਲੈਕਸੀਆਂ ਨੇ ਯੂਨੀਵਰਸ ਦੇ ਵਿੱਚ। ਅੱਛਾ, ਉਦੋਂ ਬਾਅਦ 'ਚ ਇਹ ਨਹੀਂ ਪਤਾ ਵੀ ਕਿੰਨੇ ਕੁ ਯੂਨੀਵਰਸ ਨੇ। ਯਾਨੀ ਪਾਰ ਬ੍ਰਹਮ ਪਾਰ ਬੇਅੰਤਾ ਮਹਾਰਾਜ। ਕਹਿਣ ਦਾ ਮਤਲਬ ਜੋ ਕੁਝ ਆਪਾਂ ਨੂੰ ਦੇ- ਨਹੀਂ ਦਿਖਦਾ, ਇਹਦਾ ਮਤਲਬ ਉਹ ਨਹੀਂ ਹੈਗਾ ਵੀ ਹੈ ਹੀ ਨਹੀਂਗਾ, ਸਭ ਕੁਝ ਹੈਗਾ ਦੋਸਤੋ। ਤੇ ਆਹ ਵੀਡੀਓ ਨਾਲ ਸਾਬਤ ਹੋ ਰਿਹਾ ਬਿਲਕੁਲ। ਬਾਕੀ ਮੰਨਣਾ ਨਾ ਮੰਨਣਾ ਆਪਣੇ ਹੱਥ 'ਚ ਹੁੰਦਾ, ਠੀਕ ਆ ਕਿ ਨਹੀਂ? ਤੇ ਪਰ ਮੈਂ ਖੁਦ ਮੰਨਦਾ ਇਹ ਚੀਜ਼ਾਂ ਨੂੰ, ਠੀਕ ਆ? ਮੈਂ ਇਹ ਨਹੀਂ ਕਹਿੰਦਾ ਵੀ ਭੂਤ ਪ੍ਰੇਤ ਆਪਣਾ ਨੁਕਸਾਨ ਕਰ ਦੇਣਗੇ, ਪਰ ਰੂਹਾਂ ਐਗਜ਼ਿਸਟ ਕਰਦੀਆਂ ਨੇ। ਤੇ ਮੇਰੇ ਖਿਆਲ ਨਾਲ ਬਾਣੀ 'ਚ ਵੀ ਇਹ ਕੁਛ ਆ ਤੇ ਗੀਤਾ ਦੇ ਭਗਵਤ ਗੀਤਾ ਦੇ ਵਿੱਚ ਵੀ ਇਹ ਕੁਛ ਆ। ਬਾਕੀ ਚਲੋ ਧਾਰਮਿਕ ਮੁੱਦੇ 'ਚ ਨਹੀਂ ਮੈਂ ਪੈਣਾ। ਤੇ ਵੀਡੀਓ ਵੇਖ ਕੇ ਤੁਸੀਂ ਵੀਰੇ ਆਪਦੇ ਆਪਦੇ ਵਿਚਾਰ ਦਿਓ ਕਮੈਂਟਾਂ ਦੇ ਰੂਪ ਦੇ ਵਿੱਚ ਵੀ ਤੁਹਾਨੂੰ ਕੀ ਲੱਗਦਾ ਵੀ ਇਹ ਚੀਜ਼ਾਂ ਹੁੰਦੀਆਂ ਨੇ ਕਿ ਨਹੀਂ ਹੁੰਦੀਆਂ।
ਠੀਕ ਆ ਕਿ ਨਹੀਂ? ਇਹ ਵੀਡੀਓ ਦਿਖਾਉਣ ਦਾ ਮੇਰਾ ਮਕਸਦ ਸਿਰਫ ਇਹੀ ਸੀਗਾ ਵੀ ਇੱਥੋਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਸਕੇ ਵੀ ਇਹ ਚੀਜ਼ ਐਗਜ਼ਿਸਟ ਕਰਦੀਆਂ ਹੁੰਦੀਆਂ ਨੇ ਕਿ ਨਹੀਂ ਕਰਦੀਆਂ ਹੁੰਦੀਆਂ। ਮੈਂ ਤਾਂ ਮੰਨਦਾ, ਠੀਕ ਆ ਕਿ ਨਹੀਂ? ਬਾਕੀ ਤੁਸੀਂ ਆਪੋ ਆਪਣੇ ਕਮੈਂਟ ਦਿਓ ਤੇ ਦੋ ਵੀਡੀਓ ਖਤਮ ਕਰਨ ਦੀ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।